ਡੈਵਲਪਮੈਂਟ 1978 ਹੋ ਚੁਕਿਆ ਜੋ ਖਤਰੇ ਦੇ ਨਿਸ਼ਾਨ ਤੋਂ ਬਹੁਤ ਖੂਰ ਰਹਿ ਗਿਆ ਹੈ ਇਸ ਨੂੰ ਆਪਣੀ ਸੁਰੱਖਿਆ ਧਾਮਾਂ ਤੇ ਜਿਹੜੇ ਸ਼ੈਲਟਰ ਬਣਾਏ ਨੇ ਗੁਰਦੁਆਰਾ ਸਾਹਿਬ ਮੰਦਿਰ ਸਰਾਹ ਸਕੂਲ ਸਸਵੀਕਾਲ ਜੀ ਮੇਰੀ ਆਪ ਸਭ ਨੂੰ ਇਹ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਖਾਸ ਕਰਕੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਜਿਹੜੇ ਸਤਲੁਜ ਦੇ ਕੰਢੇ ਸਾਡੇ ਇਲਾਕੇ ਦੇ ਪਿੰਡ ਨੇ ਮੰਗਲ ਦੇ ਨਨਪੁਰ ਸਾਹਿਬ ਦੇ ਤੇ ਸਤਲੁਜ ਦੇ ਕੰਢੇ ਵਾਸਤੇ ਪਿੰਡਾਂ ਦੇ ਤੇ ਐਂ ਲੱਗਦਾ ਕਿ ਪ੍ਰਮਾਤਮਾ ਹਰ ਘੜੀ ਸਾਡਾ ਜਿਹੜਾ ਨਵਾਂ ਇਮਤਿਹਾਨ ਲੈ ਰਿਹਾ देर रात ਤੱਕ ਅਸੀਂ ਲੱਗੇ ਰਹੇ ਵੱਖ-ਵੱਖ ਬੰਨਾਂ ਨੂੰ ਮਜ਼ਬੂਤ ਕਰਨ ਲਈ ਜਿੱਥੇ ਪਾੜਾ ਪਈਆਂ ਉਹਨਾਂ ਨੂੰ ਪੂਰਨ ਦੇ ਲਈ ਤੇ ਪਿਛਲੇ 4-5 ਘੰਟੇ ਤੋਂ ਬਹੁਤ ਭਾਰੀ ਬਰਸਾਤ ਇਲਾਕੇ ਦੇ ਵਿੱਚ ਜਿਸ ਦੇ ਨਾਲ ਖੱਡਾਂ ਦਾ ਵੀ ਪਾਣੀ ਵਧਿਆ ਤੇ ਉਸ ਤੋਂ ਵੀ ਜਿਹੜੀ ਹੋਰ ਜਿਹੜੀ ਮਾੜੀ ਗੱਲ ਇਹ ਹੋਈ ਹੈ ਕਿ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਪਾਣੀ ਉਹ ਇਨਫਲੂਆਇਆ ਭਾਰੀ ਬਰਸਾਤ ਕਰਕੇ ਤੇ ਹਜੇ ਵੀ ਆ ਰਿਹਾ ਹੈ ਕਿ ਡੈਮ ਦਾ ਲੈਵਲ ਹੁਣ 1678 ਹੋ ਚੁੱਕਿਆ ਜੋ ਖਤਰੇ ਦੇ ਨਿਸ਼ਾਨ ਤੋਂ ਸਿਰਫ 2 ਫੁੱਟ ਦੂਰ ਰਹਿ ਗਿਆ ਇਸ ਕਰਕੇ ਥੋੜਾ ਜਿਹਾ ਪਾਣੀ ਸਿਰਫ 5000 ਕਿਊਸਿਕ ਪਾਣੀ ਅਸੀਂ ਹੁਣ ਹੋਰ ਜਿਹੜਾ ਹੈ ਕੰਟਰੋਲਡ ਰਿਲੀਜ਼ਸ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋਵੇ ਤੇ ਅਗਰ ਇੱਦੀ ਬਰਸਾਤ ਤੇ ਜਿਹੜਾ ਹੁਣ ਨਵਾਂ ਫੋਰਕਾਸਟ ਆਇਆ ਬਰਸਾਤ ਹੋਰ ਵੱਧ ਗਈ ਹੈ 5000 ਕਿਊਸਿਕ ਦਾ ਕੰਟਰੋਲਡ ਰਿਲੀਜ਼ ਤਾਂ ਸਾਰੇ ਮੇਰੇ ਜਿਵੇਂ ਹੁਣ ਤੱਕ ਤੁਸੀਂ ਸਾਰੇ ਭਰਾਵਾਂ ਨੇ ਸਾਥ ਦਿੱਤਾ ਸਾਰੇ ਸਰਪੰਚ ਸੇਵਾਵਾਨਾਂ ਨੇ ਸਾਥ ਦਿੱਤਾ ਖਾਸ ਕਰਕੇ ਸਾਡੇ ਜਿਹੜੇ ਤਰਿਆ ਦੇ ਨਾਲ ਵਾਸਤੇ ਪਿੰਡ ਨੇ ਜਿਹੜੇ ਲੋਕ ਹਜੇ ਵੀ ਕੱਲ ਮੈਂ ਵੀ ਗਿਆ ਸੀ ਅਪ੍ਰੀਲ ਕਰਨ ਜਿਹੜੇ ਹਜੇ ਵੀ ਜਿੱਦ ਕਰ ਰਹੇ ਨੇ ਆਪਣੇ ਘਰਾਂ 'ਚ ਉਹਨਾਂ ਨੂੰ ਆਪੋ ਆਪਣੇ ਸੁਰੱਖਿਅਤ ਥਾਵਾਂ ਤੇ ਜਿਹੜੇ ਸ਼ੈਲਟਰ ਬਣਾਏ ਨੇ ਗੁਰਦੁਆਰਾ ਸਾਹਿਬ ਮੰਦਰ ਸਰਾਂ ਸਕੂਲ ਉੱਥੇ ਲੈ ਕੇ ਆਈਏ ਇਹ ਔਖੀ ਘੜੀ ਆ ਬਹੁਤ ਹੀ ਔਖੀ ਘੜੀ ਆ ਖਾਸ ਕਰਕੇ ਸਾਡੇ ਬੇਲਿਆਂ ਦੇ ਲਈ ਪਰ ਅਸੀਂ ਤੁਹਾਡੇ ਨਾਲ ਆ ਸਾਰਾ ਤੁਹਾਡੇ ਨਾਲ ਆ ਤੇ ਆਪ ਉੱਥੇ ਮੌਜੂਦ ਰਵਾਂਗੇ ਇਹ ਜਿਹੜਾ ਪਾਣੀ ਅਗਲੇ ਘੰਟੇ ਡੇਢ ਘੰਟੇ ਦੇ ਵਿੱਚ ਉਹ ਜਿਹੜਾ ਹੈ ਉਹ ਇਲਾਕੇ ਦੇ ਵਿੱਚ ਪਹੁੰਚ ਜਾਊਗਾ ਇਸ ਕਰਕੇ ਆਪਾਂ ਜਿੰਨੀ ਵੀ ਤਿਆਰੀ ਹੈ ਕਰੀਏ ਤੇ ਪ੍ਰਮਾਤਮਾ ਅਗੇ ਅਰਦਾਸ ਕਰੀਏ ਕਿ ਪ੍ਰਮਾਤਮਾ ਹੋਰ ਸਾਡਾ ਇਮਤਿਹਾਨ ਨਾ ਲਓ ਧੰਨ